ਅੱਜ ਚਮਕੀਲੇ ਦੀ ਇੱਕ ਹੋਰ ਵੱਡੀ ਦਰਿਆ ਦਿਲੀ ਬਾਰੇ ਦੱਸਦਾ। ਜਿਸ ਮਾਂ ਨੇ ਕਿਹਾ ਸੀ, ਚਮਕੀਲੇ, ਮੇਰਾ ਪੁੱਤ ਕਹਿੰਦਾ ਮੈਂ ਵਿਆਹ ਤਾਂ ਕਰਾਣਾ ਜੇ ਅਖਾੜਾ ਤੂੰ ਲਾਊ, ਮੇਰੇ ਕੋਲ ਕੱਖ ਨਹੀਂ ਹੈਗਾ। ਤੇ ਚਮਕੀਲੇ ਨੇ ਕਿਹਾ ਸੀ, ਮਾਤਾ ਫਿਕਰ ਨਾ ਕਰ, ਅਖਾੜਾ ਤੇਰਾ ਲਾ ਦਿਆਂਗੇ ਜਿੱਦਣ ਮੈਂ ਵਿਹਲਾ ਹੋਇਆ। ਚਲੋ ਜੀ, ਅਖਾੜਾ ਲਾਣ ਚੱਲ ਗਏ, ਵਿਆਹ ਵੀ ਰੱਖਤਾ। ਤੇ ਜਦੇ ਗਏ, ਹੁਣ ਫ੍ਰੀ 'ਚ ਸੀ, ਮਿਊਜ਼ੀਸ਼ੀਅਨਾਂ ਨੂੰ ਪੈਸੇ ਵੀ ਚਮਕੀਲੇ ਨੇ ਕੋਲੋਂ ਦੇਣੇ ਸੀਗੇ। ਤੇ ਉੱਥੇ ਇਨਾਮਾਂ ਦਾ ਹੀ 20,000 ਰੁਪਈਆ ਅਮਰ ਸਿੰਘ ਚਮਕੀਲੇ ਨੂੰ ਬਣ ਜਾਂਦਾ। ਬਹੁਤ ਵੱਡੀ ਗੱਲ ਸੀ ਉਹਨਾਂ ਦਿਨਾਂ ਦੇ ਵਿੱਚ 20,000 ਰੁਪਈਆ ਬਣ ਜਾਣਾ 85-86 ਦੇ ਵਿੱਚ। ਚਲੋ ਜੀ, 20,000 ਰੁਪਈਆ ਚਮਕੀਲੇ ਨੂੰ ਇਨਾਮਾਂ ਦਾ ਬਣ ਗਿਆ। ਚਮਕੀਲੇ ਨੇ ਵੀ ਸੋਚਿਆ ਤੇ ਬਾਕੀ ਵੀ ਸੋਚਦੇ, ਚੱਲ ਜੇ 4500 ਨਹੀਂ ਲਿਆ ਤਾਂ ਸਾਨੂੰ ਇੱਧਰ ਚੰਗੇ ਪੈਸੇ ਬਣ ਗਏ ਆ, ਵੀ ਹੁਣ ਉਸਤਾਦ ਨੂੰ ਵੀ ਪੱਲਿਓਂ ਨਹੀਂ ਪੈਸੇ ਦੇਣੇ ਪਊਗੇ। ਪਰ ਅੰਤ ਦੇ ਵਿੱਚ ਜੋ ਚਮਕੀਲੇ ਨੇ ਕੀਤਾ, ਸਾਰਿਆਂ ਦੀ ਹੈਰਾਨਗੀ ਦੀ ਹੱਦ ਨਾ ਰਹੀ ਉਦੋਂ, ਜਦੋਂ ਸਾਰੇ ਇਕੱਠੇ ਕੀਤੇ ਉਹ ਪੈਸੇ ਅਮਰ ਸਿੰਘ ਚਮਕੀਲੇ ਨੇ ਮੁੰਡੇ ਦੀ ਮਾਂ ਨੂੰ ਤੇ ਉਸ ਮੁੰਡੇ ਨੂੰ ਤੇ ਵਿਆਹੀ ਜੋੜੀ ਨੂੰ ਖੜ੍ਹਾ ਕੀਤਾ, ਸੱਦਿਆ ਤੇ ਜਿੰਨੇ ਪੈਸੇ ਇਕੱਠੇ ਕੀਤੇ ਉਸੇ ਤੇ ਆਪਣੇ ਉਹਨਾਂ ਨੂੰ ਕਹਿੰਦਾ, ਮਿਊਜ਼ੀਸ਼ੀਅਨਾਂ ਨੂੰ ਜਿਹੜੇ ਥੱਲੇ ਪੈਸੇ ਇਕੱਠੇ ਕਰਨਾ, ਉਹਨੂੰ ਕਹਿੰਦਾ, ਲਿਆ ਭਰਾ ਝੋਲਾ ਗਿਣ ਲਈਏ। ਤੇ ਉਹ ਸੋਚਦੇ ਹੋਊਗੇ ਵੀ ਉਹਨਾਂ ਨੇ ਗਿਣ ਕੇ ਲੈ ਕੇ ਜਾਣੇ ਆ ਤੇ ਸ਼ਾਇਦ ਸਾਨੂੰ ਵੀ ਕਹੂਗੇ ਵੀ ਕੁਛ ਨਾ ਕੁਛ ਤੁਸੀਂ ਵੀ ਦੇ ਦਿਓ। ਪਰ ਕਹਿੰਦੇ ਹੱਦ ਤਾਂ ਉਦੋਂ ਹੋ ਗਈ, ਜਿਹੜਾ 20,000 ਰੁਪਈਆ ਬਣਿਆ ਸੀ ਸਾਰਾ ਹੀ ਉਹਨਾਂ ਦੀ ਝੋਲੀ ਦੇ ਵਿੱਚ ਉਲੱਦ ਦਿੱਤਾ ਅਮਰ ਸਿੰਘ ਚਮਕੀਲੇ ਨੇ। ਕਹਿੰਦਾ, ਲਓ ਜੀ, ਆਹ ਵੀ 20,000 ਮੇਰੇ ਵਜੋਂ ਸ਼ਗਨ ਦੇ ਤੌਰ ਤੇ ਰੱਖ ਲਓ। ਲੈ ਵੀ ਇਹ ਬਹੁਤ ਵੱਡੀ ਗੱਲ ਸੀ। ਸਾਰਾ ਪਿੰਡ, ਸਾਰਾ ਅਖਾੜਾ, ਸਾਰੇ ਲੋਕ ਹੱਕੇ ਬੱਕੇ ਰਹਿ ਗਏ, ਤਾੜੀਆਂ ਵੱਜੀਆਂ ਚਮਕੀਲੇ ਦੇ ਨਾਂ ਤੇ। ਐਸੀ ਦਰਿਆ ਦਿਲੀ ਸੀ ਅਮਰ ਸਿੰਘ ਚਮਕੀਲੇ ਦੀ। ਕਲਾਕਾਰ ਹੋਣ ਦੇ ਨਾਤੇ ਉਹਨੇ ਲੋਕਾਂ ਦੇ ਦਿਲ ਵੀ ਜਿੱਤੇ ਨੇ ਦੋਸਤੋ। ਤੇ ਮੈਂ ਚਾਹੁੰਦਾ ਇਹ ਗੱਲਾਂ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣ। ਧੰਨਵਾਦ।